ਸਾਬ ਦੇ ਪਿਛੋੜ ਕੀ ਨਹੀਂ ਸਾਬ ਉਹਨਾਂ ਦਾ ਮਾਰਕਾ ਉਹਨਾਂ ਨੇ اپੋਜੀਸ਼ਨ ਜੇਲ੍ਹ 'ਚ ਪਾ ਰੱਖੀ ਹੈ ਕਿੰਦਾ ਕਿੰਨਾ ਹੋਵੇਗਾ ਬਹੁਤ ਮਾਨਸਿਓ ਰਣ ਪੁੱਛਣ ਵੀ ਹਕੀਕਤ ਕੀ ਹੈ ਵਿਕੇ ਅਰੇ ਕੇਸ ਹੈ ਭਗਵਾਨ ਜੀ ਕੋ ਉਹਨਾਂ ਨੇ ਸੁਦੀ ਰੱਖੀ ਹੈ ਕੋਈ ਕਦੇ ਮੈਂ ਕੋਈ ਹੋਰ ਖੋਲੂਗਾ ਉਹ ਸਾਰੇ ਚੁਸਦੇ ਨਹੀਂ ਅੱਜ ਆਈ ਮਾਰਕ ਕਰਵਾਣਾ ਹੈ ਸੀ ਵੀ ਅੰਦਰ ਜਵਾਬ ਦੇ ਸਾਬ ਸਵਾਲ ਪੁੱਛਣ ਪੰਜਾਬ ਦੇ ਜੇ ਆ 23 ਫਸਲਾਂ ਦੇ ਤੇ ਸਾਨਾ ਨੂੰ ਪੰਜਾਬ ਦੇ ਲੋਕਾਂ ਨੂੰ ਸਹਿਮਤ ਕਰਾਂਦੇ ਆ ਸਭ ਮੈਂ ਨਾਲ ਚੱਲਦਾ ਪਰ ਦੱਸਣ ਤਾਂ ਸਹੀ ਬੇਅਰ ਸਾਹਿਬ ਆਪਾਂ ਚੱਲ ਗਿਆ ਲਾਣੀ ਆ ਜਵਾਰ ਲਾਣੀ ਹੈ ਇਹ ਵੀ ਐਮਐਸਪੀ ਦੀ ਗਾਰੰਟੀ ਲੈ ਕੇ ਦਿਓ ਮੈਂ ਹੋਵੇ ਤੁਸੀਂ ਬੈਠੋ ਮੈਂ ਚੱਲਿਆ ਉੱਥੇ ਜਾਂ ਜੇ ਨਹੀਂ ਕੋ ਸੁਣਦਾ ਫਿਰ ਪ੍ਰਦਰਸ਼ਨ ਕਰ ਲਾਂਗੇ ਸਰ ਬਜਟ ਰੱਖਣ ਦੀ ਮੰਗ ਕਰਦੇ ਹਾਂ ਐਮਐਸਪੀ ਲਈ ਬਜਟ ਦੇ ਵਿੱਚ ਪ੍ਰਵੀਜ਼ਨ ਰੱਖਣ ਦੀ ਮੰਗ ਕਰਦੇ ਹਾਂ ਤੁਸੀਂ ਪੰਜਾਬ ਸਰ ਪਰੋਵੀਜ਼ਨਾਂ ਦਾ ਗੱਲਾਂ ਕਿ ਨਹੀਂ ਕਰਵਾ ਲੋ ਸਾਹਿਬ ਇਹਨਾਂ ਨੇ ਇਹਨਾਂ ਨੇ ਪ੍ਰੋਵੀਜ਼ਨਾਂ ਬਹੁਤ ਕੁਝ ਰੱਖੀਆਂ ਸੀ ਪ੍ਰੈਕਟੀਕਲ ਹੋਣ ਜਾ ਰਿਹਾ ਪ੍ਰੈਕਟੀਕਲ ਸਾਹਿਬ ਐਸੇ ਕਿਤੇ ਸਾਹਿਬ ਪੈਸਾ ਤਾਂ ਇਹਨਾਂ ਕੋਲ ਤਨਖਾਹ ਦੇਣ ਨੂੰ ਐ ਨਹੀਂ ਗੱਲਾਂ ਨਾਲ ਡਿਫੋਰਸ ਸੰਘਾ ਸਰਕਾਰ ਟੋਟਲ ਜਿਹੜੇ ਕਾਂਗਰਸੀ ਕਾ ਗੱਲ ਕਰਦੇ ਸੀ ਉਹ ਕਿਹਨੇ ਪੈਸਾ ਬਹੁਤ ਦਾ ਰੱਖਿਆ ਫਿਰ ਦਿਓ ਫਿਰ ਐਮਐਸਪੀ ਦੇ ਕੇ ਨਕੀ ਕਰੋ ਜਿਹੜੇ ਮੰਗਦੇ ਤੇਹਿਆਂ ਦੀ ਗਾਰੰਟੀ ਦੇ ਦਿਓ ਕੁਝ ਦੀ ਤਾਂ ਦੇ ਹੀ ਰਏ ਸੀ ਮੂੰਗ ਦੀ ਕਿਹਾ ਸੀ ਦੇਤੀ ਕਿ ਮੱਕੀ ਦੇ ਕਿਹਾ ਸੀ ਦੇਤੀ ਇਹਨਾਂ ਨੇ ਉਹ ਕੁਸਵਾਲ ਪੁੱਛਦਾ ਨਹੀਂ ਡਿਸਕਸ਼ਨ ਹੋਣੀ ਚਾਹੀਦੀ ਹੈ ਪਰ ਡਿਸਕਸ਼ਨ ਇੱਕ ਮੈਂ ਫਿਰ ਦੋਹਰਾਉਂਗਾ ਸਾਰਾ ਆਹ ਡਿਸਕਸ਼ਨ ਦਾ ਕੋਈ ਫੋਰਮ ਨਹੀਂ ਹੈ ਵੀ ਇੱਥੇ ਪੁੰਜੇ ਬਹਿ ਕੇ ਡਿਸਕਸ਼ਨਾਂ ਹੋਣ ਵਿਧਾਨ ਸਭਾ ਐਗਜ਼ੈਕਟ ਫੋਰਮ ਹੈ ਮੈਂ ਅੱਜ ਸਿਰਫ ਵੇਜ਼ੇ ਕਰਕੇ ਇੱਥੇ ਆਇਆ ਇਹਨਾਂ ਨੂੰ ਲੀਡਰਾਂ ਨੂੰ ਜਿਹੜੇ ਵੱਡੀ ਵੱਡੀ ਕਾਰਾਂ 'ਚੜੇ ਫਿਰਦੇ ਆ ਨਿਕਾਪਟਰਾਂ 'ਚ ਹੇਠਾਂ ਨਹੀਂ ਉਤਰਦੇ ਇਹਨਾਂ ਨੂੰ ਯਾਦ ਕਰਾਣਾ ਹੈ ਤੁਹਾਡੀ ਜ਼ਿੰਮੇਵਾਰੀ ਪੰਜਾਬ ਦੇ ਲੋਕਾਂ ਦੀ ਪੰਜਾਬ ਦੇ ਜਵਾਨਾਂ ਪੰਜਾਬ ਦੇ ਕਿਸਾਨਾਂ ਕਰਨੀ ਹੈ ਤੇ ਇੱਕ ਗੱਲ ਦੱਸਣ ਅੱਜ ਇਹਨਾਂ ਨੇ ਗੱਲ ਬਿਆਨ ਦਿੱਤੇ ਹੈ ਵੀ ਅਸੀਂ ਹੁਣ ਪਸੰਦ ਤੇ ਗੱਡੀਆਂ ਦੇ ਦਿੱਲੀ ਚ ਕੰਮ ਚਾਰ ਕੰਮ ਪਹਿਲਾਂ ਕਰਦੇ ਤੇ ਸ਼ੁਮਕਰ ਨਮਾ ਸਾਹਿਬ ਨੂੰ ਕਿਉਂ ਮਰਵਾਇਆ ਸ਼ੁਮਕਰ ਕੋਣ ਹੈਗਾ ਉਹ ਕਹਿੰਦਿਆ ਮੈਂ ਕਹਿੰਦਾ ਵੀ ਜਿਹੜਾ ਲੋਕਾਂ ਨੇ ਉਕਸਾਇਆ ਨੌਜਵਾਨਾਂ ਨੂੰ ਉਹ ਬਰਾਬਰ ਦੇ ਹਿੱਸੇਦਾਰ ਹੈ ਚਾਹੇ ਉਹ ਕਾਂਗਰਸ ਪਾਰਟੀ ਵਾਲੇ ਜਿਹੜੇ ਨਾਲਪੁਰ ਪਿਆ ਲੋ ਜੀ ਲਾ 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 ਬੜਾ ਸੋਹਣੀ ਮੰਗੇ ਆਮਰੀ ਪਾਰਟੀ ਉਹ ਕਹਿੰਦੇ ਕਿ ਕਾਪਰਟ ਦਾ ਸਾਥ ਦੇ ਰਿਹਾ ਕਹਿੰਦੇ ਜ਼ਾਕਰ ਸਾਹਿਬ ਪ੍ਰਕਾਸ਼ ਸਿੰਘ ਬਾਜਵਾ ਬੋਲੇ ਕਿ ਉਹ ਕਾਰਪੋਰੇਟ ਦਾ ਸਾਥ ਦੇ ਰਿਹਾ ਬਾਜਵਾ ਸਾਹਿਬ ਮੈਂ ਤਾਂ ਬਾਜਵਾ ਸਾਹਿਬ ਨੂੰ ਹੀ ਕਾਰਪੋਰੇਟ ਮੰਨਦਾ ਮਤਲਬ ਕਿੰਨਾ ਕਿ ਸਰਮਾਇਆ ਲਈ ਬੈਠਿਆ ਪਰ ਉਹਨੂੰ ਤਾਂ ਛੱਡੋ ਮੈਂ ਬਾਹਰ ਵਾਲੇ ਖਾਤੇ ਗੁੱਤੇ ਨਹੀਂ ਕਿਸੇ ਦੇ ਫਰੋਡ ਨੇ ਇੱਥੇ ਪਤਾ ਲੱਗ ਜੂਗਾ ਮੈਂ ਤਾਂ ਬਾਜਵਾ ਛੋਟੇ ਬਾਜਵਾ ਸਾਹਿਬ ਦਾ ਸਾਡੇ ਨਾਲ ਹੀ ਖੜਿਆ ਨਾ ਪੁੱਛ ਲੋ ਵੀ ਇਹਨਾਂ ਦੇ ਕਿੰਨਾ ਝੋਨਾ ਲੱਗਦਾ ਕਿੰਨਾ ਇਹਨਾਂ ਦੇ ਗੰਨਾ ਲੱਗਦਾ ਜਿ ਸਵੇਰੇ ਬਾਜਵਾ ਸਾਹਿਬ ਕਹਿ ਦੇਣ ਵੀ ਮੈਂ ਇਸ ਕੀ ਝੋਨਾ ਨਹੀਂ ਵੇਚਣਾ ਤੇ ਮੈਂ ਸਵੇਰੇ ਇਹਨਾਂ ਦੇ ਨਾਲ ਸਹਿਮਤ ਆਂ ਵੀ ਆਲੋ ਤੁਸੀਂ ਜਵਾਰ ਲਾ ਲੋ ਮੈਂ ਪੰਜਾਬ ਦੇ ਕਿਸਾਨਾਂ ਨੂੰ ਇੱਕ ਲਾਈਨ ਦੇ ਵਿੱਚ ਕੁਝ ਸੰਦੇਸ਼ ਚਾਹਾਂਗੇ ਕਿ ਇਸ ਪੂਰੇ ਮਸਲੇ ਲਈ ਤੁਹਾਨੂੰ ਕੀ ਲੱਗਦਾ ਹੈ ਕਿ ਮਨਸ਼ਕੀ ਹੈ ਜਾਂ ਕੋਣ ਇਹਦੇ ਪਿੱਛੇ ਤੁਹਾਨੂੰ ਕੀ ਕਿਸਾਨਾਂ ਕੋਲ ਤੇ ਸ਼ੰਕਾ ਕਿਹਦੇ ਤੇ ਸ਼ੰਕਾ ਹੈ ਦੇਖੋ ਮੈਂ ਕਹਿੰਦਾ ਵੀ ਕਿਸਾਨ ਤਾਂ ਪੋੜਾ ਹੈ ਜਿਹਦੇ ਸੂਤ ਆਂਦਾ ਉਹਨੂੰ ਲੈ ਕੇ ਬਈ ਅੱਲਾ ਲਾ ਲਾ ਤੈਨੂੰ ਦਿਖਾ ਕੇ ਸਮਝਬਾਗ ਦਿਖਾ ਕੇ ਤੋੜ ਲੈਂਦੇ ਐ ਪਰ ਆਹ ਤਾਂ ਜ਼ਿੰਮੇਵਾਰ ਲੋਕ ਐ ਸਾਰੇ ਆ ਜਿਹੜੇ ਐਮਐਲਆ ਸੁਣ ਲਓ ਇੱਕ ਮਿੰਟ ਸਾਹਿਬ ਜਾਂ ਤਾਂ ਤੁਸੀਂ ਕਹਿ ਲਓ ਜਾਂ ਮੇਰੀ ਸੁਣ ਲਓ ਮੈਂ ਤਾਂ ਸੁਣਦਾ ਆ ਇੱਥੇ ਮੈਂ ਤਾਂ ਇਹਨਾਂ ਨੂੰ ਇੰਨੀ ਬੇਨਤੀ ਕਰਨ ਆਇਆ ਵੀ ਤੁਸੀਂ ਮੰਨੂ ਕਨਵਿੰਸ ਕਰ ਲਓ ਮੈਂ ਤੁਹਾਡੇ ਨਾਲ ਲੱਗ ਜਾਣਾ ਜਾਂ ਸਾਡੇ ਮਗਰ ਲੱਗੋ ਜਾਂ ਤੁਸੀਂ ਦੱਸੋ ਮੈਂ ਤਾਂ ਇਹਨਾਂ ਤਖਤੀ ਦੇਖੋ ਆਹ ਦੇਖੋ ਸਾਹਿਬ ਸ਼ੁਭਕਰਨ ਕਿਉਂ ਮਰਵਾਇਆ ਸਾਹਿਬ ਇਹਦਾ ਜਵਾਬ ਦੇ ਦੇ ਹਾਂਜੀ ਮਾਰਿਆ ਕਿਨੇ ਹੈ ਜੀ ਆ ਆ ਦੱਸਣ ਕਿ ਕਿਹੜੀ ਫਸਲ ਲਾਣੀ ਕਿਹੜੀ ਫਸਲ ਆ ਮੈਂ ਕਹਿੰਦਾ ਬਰਾਬਰ ਦੇ ਦੋਸ਼ੀ ਹੈ ਸਾਹਿਬ ਜਿਨੇ ਨੇ ਮਾਰਿਆ ਤੇ ਜਿਨ੍ਹਾਂ ਨੇ ਮਰਵਾਇਆ ਸ਼ੁਭਕਰਨ ਗਿਆ ਕਿਉਂ ਬਾਰਡਰ ਤੇ ਜਿਨ੍ਹਾਂ ਨੂੰ ਬਸਾਂ 'ਚ ਚੜ ਕੇ ਜਾਣਾ ਸੀਗਾ ਤੇ ਫਿਰ ਉਹਤੇ ਇਹ ਬਾਰਡਰ ਵਾਲਾ ਕਿਉਂ ਕਰ ਰੱਖੇ ਇਹ ਬਾਰਡਰ ਤੇ ਗੋਲੀ ਮਾਰਦੇ ਨੇ ਵੀ ਹਲਕੀ ਮੈਂ ਕਹਿੰਦਾ ਬਿਲਕੁਲ ਦੀ ਜਾਂਚ ਹੋਵੇ ਉਹ ਜਿਹੜਾ ਮਰਦਾ ਉਹ ਜਿਨ੍ਹਾਂ ਨੇ ਕਿਸੇ ਮਾਰੀ ਹੈ ਕਿ ਨਹੀਂ ਮਾਰੀ ਆ ਜਾਣ ਤੇ ਕੋਸ਼ ਮਾਰ ਤਾ ਮਾਰਿਆ ਦੋ ਇੱਕ ਮਿੰਟ ਸੁਣੋ ਸਾਹਿਬ ਬਾਰਡਰ ਤੇ ਅਸੀਂ ਆਏ ਆ ਕੁਝ ਸੌਕਿਆ ਆ ਇਹ ਕਿ ਆ ਬਾਰਡਰ ਕਿਉਂ ਲਾ ਰੱਖੀ ਇਹਨੇ ਆ ਜਿਹੜੇ ਕਹਿੰਦੇ ਸੀ ਵੀ ਹਰਿਆਣਾ ਨੇ ਬਾਰਡਰ ਲਾ ਕੇ ਪਾਕਿਸਤਾਨ ਹੈ ਮੈਂ ਪੁੱਛਣਾ ਚਾਹਨਾ ਭਗਵੰਤ ਸਿੰਘ ਜੀ ਤੇ ਉਹ ਬਾਜਵਾ ਸਾਹਿਬ ਨੂੰ ਤੇ ਇਹਨਾਂ ਦੇ ਕਾਂਗਰਸ ਵਾਲੇ ਪ੍ਰਧਾਨ ਨੂੰ ਵੀ ਆ ਕਿਉਂ ਬਾਰਡਰ ਲਾ ਰੱਖੇ ਅਸੀਂ ਸਾਡੇ ਅੱਗੇ ਕੋਈ ਬੰਦੂਕ ਹੈ, ਕਿਰਪਾਨ ਹੈ, ਕੋਈ ਡਾਂਗ ਹੈ। ਆ ਲਈ ਬੈਠੇ ਬਾਰਡਰ ਹਰਿਆਣਾ ਅਸੀਂ ਟਾਈਮ ਲੈ ਕੇ ਆਏ ਹਾਂ ਸਪੀਕਰ ਸਾਹਿਬ ਤੋਂ। ਫੇਰ ਭੱਜੀ ਜਾਂਦੇ ਐ, ਸਵਾਲਾਂ ਤੋਂ ਭੱਜਦੇ ਐ ਸਾਹਿਬ, ਜਵਾਬ ਐ ਨਹੀਂ ਇਹਨਾਂ ਕੋਲ। ਪੰਜਾਬ ਦੇ ਲੋਕਾਂ ਨੂੰ ਬੇਵਕੂਫ ਬਣਾ ਕੇ ਆਹ ਮੈਨੂੰ ਜਵਾਬ ਦੇਣ ਅੰਦਰ ਬੈਠੇ ਜਿਹੜੇ 92 ਉਹ ਤੇ 17 ਜਾਂ 18 ਜਿਹੜੇ ਐ। ਇਹ ਜਵਾਬ ਦੇਣ ਪੰਜਾਬ ਦੀ ਇੰਡਸਟਰੀ ਅੱਜ ਕਿਉਂ ਬੰਦ ਪਈ ਐ? ਅੱਜ ਪੰਜਾਬ ਦੀ ਇੰਡਸਟਰੀ ਨੂੰ ਰੋਜ਼ ਦਾ 11500 ਕਰੋੜ ਰੁਪਏ ਦਾ ਨੁਕਸਾਨ ਹੋ ਰਿਹਾ ਐ। ਕਿਉਂਕਿ ਬਾਹਰ ਵਾਲੇ ਨੂੰ ਇੱਥੇ ਸੂਤ ਹੈ ਰਾਜਸਥਾਨ ਚ ਲਾਲੋ ਸਾਹਿਬ ਆਪ ਦਾ ਕਰਨਾ ਲਾਓ ਅਸੀਂ ਨਾਲ ਸਮਰਥਨ ਕਰਦੇ ਆ ਉਹਨਾਂ ਦੀ ਮੰਗਾਂ ਹੋਰ ਹੈ ਪੰਜਾਬ ਵਾਲੇ ਨਾਲੋਂ ਪੰਜਾਬ ਕੋਲ ਦਾ ਐਮਐਸਪੀ ਹੈ ਉਹਨਾਂ ਨੂੰ ਨਹੀਂ ਮਿਲਦੀ ਮਧਿਆ ਪ੍ਰਦੇਸ਼ ਨੂੰ ਉਹ ਉਹਨਾਂ ਦੀ ਆਪ ਦੀ ਮੰਗ ਹੋਰ ਹੈ ਪਰ ਪੰਜਾਬ ਦਾ ਨੁਕਸਾਨ ਹੋ ਰਿਹਾ ਛੱਡੋ ਇੰਡਸਟਰੀ ਦੀ ਛੱਡੋ ਉਹ ਕੋ ਫੇਰ ਕਹਿ ਦੇਣਗੇ ਕਾਰਪੋਰੇਟ ਦੀ ਗੱਲ ਕਰਦਾ ਸਭ ਮੈਂ ਨਾਮ ਨਹੀਂ ਲੈਂਦਾ ਸੀ ਪਰ ਅੱਜ ਮੈਨੂੰ ਕਹਿਣਾ ਪਊਗਾ ਕਿਉਂਕਿ ਇਹ ਕਹਿੰਦੇ ਸੁਨੀਲ ਉਹਨਾਂ ਦੀ ਗੱਲ ਕਰਦਾ ਕਿਸੇ ਇੱਕ ਲੀਡਰ ਨੇ ਇਹ ਕਾਂਗਰਸੀ ਨੇ ਯਾ ਆਮ ਆਦਮੀ ਪਾਰਟੀ ਨੇ ਯਾ ਇਹਨਾਂ ਕਿਸਾਨ ਜੱਥੇਬੰਦੀਆਂ ਨੇ ਸਾਰੇ ਹਿੰਦੁਸਤਾਨ ਦਾ ਕਿੰਨੋ 80% ਦੀ ਜਿਹੜੀ ਪੰਜਾਬ ਦੀ ਗ੍ਰੋਥ ਹੈ ਮੇਰੇ ਬਹੁਤ ਹਲਕੇ ਚ ਹੁੰਦੀ ਹੈ ਸਭ ਉਹ ਸੜੀਆਂ ਦਾ ਉੱਥੇ ਕਿਉਂਕਿ ਬਾਰਡਰ ਬੰਦ ਹੈ ਟਰੱਕ ਜਾਂਦਾ ਨਹੀਂ ਕਿੰਨੋ ਕਿਹੜਾ ਕਿਸਾਨ ਉਹਦਾ ਕਿਸਾਨ ਹੀ ਹੈ ਉਹਦਾ ਜਵਾਬ ਦੇਣਗੇ ਭਗਵੰਤ ਮਾਨ ਜੀ ਰੋਜ਼ ਕਹਿੰਦੇ ਚਾਕੜ ਦਾ ਕਿੰਨੋ ਲਈ ਫਿਰਦਾ ਨਹੀਂ ਫਿਰਦਾ ਸਾਬ ਚਾਕੜ ਕਿਉਂ ਨਹੀਂ ਲਊਗਾ ਇਹ ਸਾਡੇ ਚੋਂ ਨਾ ਨਹੀਂ ਲੱਗਦਾ ਅਸੀਂ ਮਰ ਲੈਣ ਤਰਲਾ ਕਰਦੇ ਆ ਤਰਲਾ ਅਸੀਂ ਤਾਂ ਨਰਮਾ ਵੀ ਲਾਣੇ ਸਾਨੂੰ ਪੜਾ ਵੀ ਨਾ ਮਟਕੋਣੀ ਨਾ ਹੋਣਾ ਕੁਝ ਹੋਣਾ ਸਤੰਦਰ ਮੋਬਿਲ ਨੇ ਫਿਰ ਐ ਐ ਝੋਨਾ ਲਾਣ ਸਾਨੂੰ ਕਹਿੰਦੇ ਨੇ ਬਾਜਰਾ ਲਾਓ ਕਿਉਂ ਲਈਏ ਸਰ ਕਿਉਂ ਲਾਈਏ ਸਾਨੂੰ ਕੋਈ ਸਾਰੇ ਪੰਜਾਬ ਵਾਸਤੇ ਸਾਡੇ ਸਰ ਲੋਕਾਂ ਦੀ ਕਿਸਾਨਾਂ ਦੀ ਕੋਈ ਨਾ ਕੋਈ ਆਮਦਨ ਦਾ ਵਿਉਤਬੰਦੀ ਕਰੋ ਸਾਬ ਪਾਣੀ ਤਾਂ ਚਾਈ ਜਾਣਾ ਥੋੜੇ ਦਿਨਾਂ ਦਾ ਐ ਚੀਕਾ ਮਾਰਨਗੇ ਆ ਜਿਹੜੇ ਮਾਟੀ ਵਾਲੇ ਸਾਡੇ ਭਰਾ ਬੈਠੇ ਐ ਆ ਜਿਹੜੇ ਅੰਦਰ ਜਾ ਕੇ ਉਹ ਕਹਿੰਦੇ ਸੁਨੀਲ ਕਾਰਪੋਰੇਟ ਹੋ ਗਿਆ ਤੁਸੀਂ ਵੀ ਮੈਂ ਦਿਖਾਉਂਗਾ ਜੇ ਦਿਨ ਪਾਣੀ ਖਤਮ ਹੋ ਗਿਆ ਨਾ ਨਾ ਝੋਨਾ ਹੋਣਾ ਨਾ ਗੰਨਾ ਹੋਣਾ ਤੇ ਫੇਰ ਐਮਐਸਬੀ ਨੂੰ ਚਿਤਤੋਂਗੇ ਸਭ ਕਾਦੇ ਤੇ ਲੋਂਗੇ ਨਾ ਰਹੇਗਾ ਬਾਸ ਨਾ ਬਜੇਗੀ ਬਾਂਸਰੀ ਕਾਂਗਰਸ ਕਹਿੰਦੀ ਹੈ ਬੀਜੇਪੀ ਤੇ ਆਮ ਆਦਮੀ ਪਾਰਟੀ ਮਿਲੀ ਹੋਇਆ ਸਾਂਝਾ ਆਪਰੇਸ਼ਨ ਸੀਗਾ ਦੋਨੋਂ ਦਾ ਮੈਂ ਇਹ ਤਾਂ ਪੈਰਾਜੇਟ ਡਿੱਗੇ ਪਏ ਐ ਉਹਨਾਂ ਨੂੰ ਤਾਂ ਪਤਾ ਨਹੀਂ ਕੋ ਮਿਲੇ ਹੈ ਕਿ ਨਹੀਂ ਮਿਲੇ ਤਾਂ ਪੈਰਾਜੇਟ ਡਿੱਗੇ ਪਏ ਐ ਜਿਹੜਾ ਭਪਦਾਨ ਜੀ ਹੋਰੀ ਦਸਤਾਰ ਸਿੱਟ ਕੇ ਆਏ ਐ ਭਗਵੰਤ ਮਾਨ ਜੀ ਦੇ ਪੈਰਾਜੇਟ ਚੁਸਕਦੇ ਨਹੀਂ ਅੱਖਾਂ 'ਚੇ ਪਾਇਆ ਰੜਕਦੇ ਨਹੀਂ ਐਵੇਂ ਸੁਰਮੇ ਵਾਂਗੂ ਬਣਾ ਕੇ ਛੱਡ ਰੱਖਿਆ ਇੱਕ ਦਿਨ ਕੱਢ ਲੈਂਦੇ ਐ ਚਲੋ ਪਤਾ ਨਹੀਂ ਹੁਣ ਕਿਹੜੀ ਐ ਤੁਹਾਨੂੰ ਪਤਾ ਹੋਣਾ ਮੈਂ ਤਾਂ ਕਿਹੜੀ ਐ ਇੱਕੀ ਸ ਥੈਂਕ ਯੂ ਸਰ ਦੇਖੋ ਸਮੂਹੀ ਪ੍ਰਦਰਸ਼ਨ ਕਰ ਰਹੀ ਸਰਕਾਰ ਪੰਜਾਬ ਦਾ ਸਵਾਲ ਦੇ ਬਾਤ ਮੁਜ਼ਾਬਤ ਕਾਂਗਰਸ ਪਾਰਟੀ ਮੁਜ਼ਾਬਤ ਮੁਜ਼ਾਬਤ ਜਿੰਦਾਬਾਦ ਪੰਜਾਬ ਕਾਂਗਰਸ ਮੁਜ਼ਾਬਤ ਮੁਜ਼ਾਬਤ ਪੰਜਾਬ ਕਾਂਗਰਸ ਮੁਜ਼ਾਬਤ ਮੁਜ਼ਾਬਤ ਪੰਜਾਬ ਕਾਂਗਰਸ ਮੁਜ਼ਾਬਤ ਹਜ਼ਾਰਿਆਂ ਪੰਜਾਬ ਕਾਂਗਰਸ ਮੁਜ਼ਾਬਤ ਜਿੰਦਾਬਾਦ ਪੰਜਾਬ ਕਾਂਗਰਸ ਕਰ ਰਹੇ ਹਾਂ ਮੁਜ਼ਾਬਤ ਅਗੋਂ ਹੰਤਮਾਨ ਦੀ ਸਰਕਾਰ ਮੁਰਦਾਬਾਦ ਮੁਰਦਾਬਾਦ ਕੇਜਰੀਵਾਲ ਜੀ ਮੁਰਦਾਬਾਦ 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 ਪੰਜਾਬ ਦੇ ਸ਼ੁਭਕਰਨਾਂ ਨੂੰ ਮਰਾਨ ਵਾਲੇ ਮੁਰਦਾਬਾਦ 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 ਜਕਰ ਸਾਹਿਬ ਤੁਸੀਂ ਪ੍ਰਦਰਸ਼ਨ ਕਰ ਰਹੇ ਹੋ ਸਵਾਲ ਕਰ ਰਹੇ ਹੋ ਕਿ ਸ਼ੁਭਕਰਨ ਨੂੰ ਕਿਉਂ ਮਰਵਾਇਆ ਗੁੰਮਰਾਹ ਕਰਕੇ ਕੌਣ ਲੈ ਕੇ ਗਿਆ ਤੁਹਾਨੂੰ ਕੀ ਲੱਗਦਾ ਕਿ ਮਰਵਾਉਣ ਵਾਲਾ ਕੌਣ ਹੈ ਤੇ ਗੁੰਮਰਾਹ ਕਰਨ ਵਾਲਾ ਕੌਣ ਹੈ ਗੁੰਮਰਾਹ ਕਰਨ ਵਾਲੇ ਆ ਲੀਡਰ ਹੈ ਸਰ ਜਿਹੜੇ ਇਹਨਾਂ ਨੇ ਹਲਾਸ਼ੇਰੀ ਦੇਖ ਕੇ ਵੀ ਆ ਮੰਗ ਤੁਹਾਡੀ ਸਹੀ ਹੈ 23 ਫੈਸਲੇ ਤੇ ਉਹ ਦੱਸ ਦੇਣ ਵੀ ਉਹਨਾਂ ਨੇ ਸ਼ੁਰੂ ਕਰਨ ਨੂੰ ਕੀ ਸਮਝਾਇਆ ਸੀਗੇ ਵੀ ਕਈ ਫਸਲਾ ਨਾਲ ਪੰਜਾਬ ਦੇ ਕਿਸਾਨ ਆਪ ਲਾਏ ਮੈਂ ਮਾਫੀ ਮੰਗ ਲੂੰਗਾ ਹਮ ਅੱਛਾ ਤੁਹਾਨੂੰ ਕੀ ਲੱਗਦਾ ਹੈ ਇਲਜ਼ਾਮ ਤੁਹਾਡੀ ਪਾਰਟੀ ਤੇ ਲੱਗ ਰਿਹਾ ਹੈ ਕਹਿੰਦੇ ਸੈਂਟਰ ਦੇ ਵਿੱਚ ਉਹਨਾਂ ਦੀ ਹਕੂਮਤ ਹੈ ਹਰਿਆਣਾ ਦੇ ਵਿੱਚ ਵੀ ਇਹਨਾਂ ਦੀ ਹਕੂਮਤ ਆ। ਉਧਰੋਂ ਕਹਿੰਦੇ ਆਰਡਰ ਆਇਆ। ਕਹਿੰਦਾ ਆਰਡਰ ਤੋਂ ਬਿਨਾ ਕੋਈ ਹੱਲ ਨਹੀਂ ਹੁੰਦਾ। ਕੀ ਆਰਡਰ? ਕਹਿੰਦੇ ਆਰਡਰ ਦਿੱਤਾ ਗਿਆ ਫੇਰੀ ਗੋਲੀ ਵੱਜੇ ਕਹਿੰਦੇ। ਤੁਸੀਂ ਮੈਂ ਕਹਿੰਨਾ ਵੀ ਆ ਆਹ ਤਾਂ ਕਿਸੇ ਨੇ ਆਰਡਰ ਦਿੱਤਾ ਹੀ ਹੋਣਾ। ਆ ਜਿਹੜੇ ਕਿਉਂ ਲਾਇਆ ਇੱਥੇ? ਆ ਬੈਰੀਅਰ ਕਿਉਂ ਲਾਇਆ? ਉਹ ਹੀ ਹਰਿਆਣੇ ਵਾਲੇ ਲਾਏ ਸੀਗੇ। ਇਹਨਾਂ ਨੇ ਸਾਡੇ ਲਾਤਾ ਉਹਨਾਂ ਦੇ ਹਰਿਆਣੇ ਵਾਲੇ ਨੇ ਨਾ ਲਾਤਾ। ਜੇ ਅੱਜ ਮੈਂ ਹੁਣ ਇਹਨਾਂ ਤੇ ਪੱਥਰ ਮਾਰੂੰਗਾ ਹੋ ਸਕਦਾ ਐ ਵੀ ਮੇਰੇ ਤੋਂ ਪਹਿਲਾਂ ਡਾਂਗ ਮਾਰਨਗੇ, ਪਾਣੀ ਮਾਰਨਗੇ, ਗੈਸ ਵੀ ਚਲਾਣਗੇ। ਮਤਲਬ ਪਹਿਲੇ ਜਿਹੜੇ ਕਿਸਾਨ ਕੋਈ ਸੀਗੇ ਉਹਨਾਂ ਵੱਲੋਂ ਕੀਤੀ ਗਈ ਚਾਹੇ ਵਿੱਚ ਜਿਹੜੇ ਪਹਿਲੇ ਲੀਡਰਾਂ ਵੱਲੋਂ ਕੀਤੀ ਗਈ ਹੈ ਵੀ ਇਹਨੂੰ ਪਟਕਾ ਕੇ ਪਹਿਲਾਂ ਉਹਨੂੰ ਦੱਸਣਾ ਚਾਹੀਦਾ ਸੀਗਾ ਸ਼ੁਭਕਰਨ ਨੂੰ ਵੀ ਆਹ 23 ਫਸਲਾਂ ਦਾ ਵੀ ਗਾਰੰਟੀ ਮੰਗੀ ਜਾਂਨੇ ਇਹਦੇ ਨਾਲ ਪੰਜਾਬ ਦੇ ਕਿਸਾਨ ਦਾ ਆਪਲਾਊਗਾ ਉਹਨੂੰ ਤਾਂ ਐਸੀ ਵੀ ਕਿਸਾਨ ਦਾ ਮਸਲਾ ਐਸੀ ਅੱਗੇ ਜਾਵਾਂਗੇ ਆ ਆ ਬਸ ਬੈਕਗਾਂ ਹੁੰਜਾ ਨੇ ਪੀਸ਼ ਗੋਇਲ ਜੀ ਹੋਰੀ ਫੈਟੇ ਸੀ ਪੰਜ ਪੰਜ ਚਾਰ ਬੈਕਗਾਂ ਹੁੰਜਾ ਨੇ ਉਹਨਾਂ ਦੇ ਵਿੱਚ ਉਹਨਾਂ ਨੇ ਗਰੰਟੀ ਦੀ ਗੱਲ ਕੀਤੀ ਕਹਿੰਦੇ ਇਸ ਇਸ ਤਰ੍ਹਾਂ ਗਰੰਟੀ ਦੇ ਸਕਦੇ ਤੁਹਾਨੂੰ ਕੀ ਲੱਗਦਾ ਫਿਰ ਹੁਣ ਉਹ ਤਾਂ ਗਰੰਟੀ ਦੇਣ ਨੂੰ ਤਿਆਰ ਆ ਤੇ ਤੁਸੀਂ ਇਸ ਤੇ ਕਹਿ ਰਹੇ ਹੋ ਕਿ ਇਸ ਤਰ੍ਹਾਂ ਹੋ ਤਾਂ একদম ਇਹ ਕਿਹਨਾਂ ਮمكن ਹੋ ਗਰੰਟੀ ਉਹ ਫਿਰ ਫਿਰ ਰੋੜਾ ਕੀ ਜੇ ਗਰੰਟੀ ਦੇਈ ਜਾਂਦੇ ਲੈ ਲੈਣ ਫਿਰ ਰੋੜਾ ਕੀ ਫਿਰ ਕਿਉਂ ਬਾਡਰ ਮੈਂ मैडम नहीं मैडम आपने सारा कर करा के अब अब, अब इसका करें क्या वहाँ एमएलए सुंदर चले गए नॉ यू आर डिक्टेटिंग द लॉ अब जाएंगे नहीं जाएंगे क्या मतलब आपका जाओगे चलो गे ਕੰਨਾਗੇ ਤਾਂ ਸਹੀ ਹੈ ਕੋਈ ਨਾ ਚੱਲ ਗਿਆ ਹਾਲ ਚੱਲ ਗਿਆ ਬਾਕੀ ਜੰਗਾਰ ਜੀ ਡਾਕਟਰ ਜੀ ਹੋਰੀ ਅੱਗੇ ਜਾ ਰਹੇ ਨੇ ਆ ਇਹਨਾਂ ਦਾ ਕਹਿਣਾ ਹੈ ਕਿ ਅਸੀਂ ਅੱਗੇ ਜਾਵਾਂਗੇ ਤਾਂ ਡੀਐਸਪੀ ਚੰਡੀਗੜ੍ਹ ਮੇਰੇ ਤੋਂ ਸੰਗਤ ਆ ਰਹੇ ਸੀ ਪਹਿਲਾਂ ਪਹਿਲਾਂ ਮਨਾ ਕੀਤਾ ਤੁਸੀਂ ਪਹਿਲਾਂ ਮਨਾ ਕੀਤਾ ਤੁਸੀਂ ਚਲੋ ਚਲੋ ਜੰਗਾਰਾ ਸਰ ਹਟੋ ਭయ్యా ਦੇ ਲੈ ਤੂੰ ਕੰਮ ਕਰ ਇਹਨਾਂ ਨੂੰ ਖੌਲ ਤਾਂ ਸਹੀ ਮੈਂ ਦੱਸ ਰਹਾ ਮੈਂ ਦੱਸ ਦੋ ਸਰ ਇਹ ਸੀ ਐਮ ਲੈ ਕੇ ਔਰ ਕੋਈ ਨਹੀਂ ਲੈ ਐਮ ਨਹੀਂ ਮੈਂ ਦੱਸ ਲੋ ਦਿਓ ਲੈ ਨਿਕਲੋ ਮੈਂ ਨਿਕਾਲਦਾ ਆਪਕੇ ਮੈਂ ਦੱਸਦਾ ਭਾਈ ਸਾਹਿਬ ਆਰਜ ਦਨਾ ਇਹ ਦੰਸਬਾ ਦਾ ਕਾਰਡ ਹੈ ਆਇਡੈਂਟੀਫਾਈ ਕਰ ਮੈਂ ਦੱਸਦਾ ਸਰ ਇੱਕ ਵੇਪਰ ਕਾ ਸਾਰਿਆਂ ਨੂੰ ਜਾਣਦੇ ਹੋ ਕਿਹੜਾ ਤ ਸਾਰੇ ਐਕਸਐਮਐਲ ਇਹਨੂੰ ਬੋਲਦੇ ਸਾਰੇ ਤੁਹਾਡੇ ਕੋਲੋਂ ਤੇ ਸਾਰੇ ਐਮਐਲਏ ਔਰ ਐਸਐਮਐਲਏ ਇਧਰ ਖਾ ਸਾਹਿਬ ਨੇ ਜੈਕਟ ਸਾਹਿਬ ਨਾਲ ਗੱਲ ਕੀਤੀ ਫਿਰ ਕਿ ਉਹਨਾਂ ਨੂੰ ਅੰਦਰ ਕਿਤੇ ਮੈਨੂੰ ਬਾਅਦ ਚ ਰੋਕ ਲੈ ਕਿਤੇ ਦੇਖ ਲੋ ਜੈਕਟ ਦੋ ਬਲੂ ਨਾ ਹੋਰ ਕੋਈ ਨਹੀਂ ਆਂਦੇ ਬਸ ਇਹ ਦੱਸ ਰਹੇ ਨੇ ਐਮਐਲਏ ਔਰ ਐਕਸਐਮਐਲ ਲੈਣ ਕਿਤੇ ਲੈ ਭਈਆ ਪਾਸੇ ਚਲੋ ਚਲੋ ਜੀ ਚਲੋ ਇੱਕ ਮਿੰਟ ਯਾਰ ਇਕ ਇਕ ਆਓ ਬਕਰ ਸਾਹਿਬ ਚਲੋ ਆਓ ਬਰਾਣੀ ਇੱਕ ਮਿੰਟ ਖੜ ਜਿਓ ਸਾਰੇ ਆ ਜਾਣ ਸਾਰੇ ਹਾਂਜੀ ਹਾਂ ਇੱਕ ਮਿੰਟ ਰੁਕੋ ਸਾਰੇ ਆ ਇਕੱਠੇ ਹੋ ਕੇ ਜਾ आ आ भाई मन्ना जी है क्या कर रहे हो रहे हमारे को कोई क्या चार विचार है नहीं है। बता दिया सब